ਰਿਜ਼ਲਟ ਬਹੁਤ ਵਧੀਆ ਆਏਗਾ ਪ੍ਰਮਾਤਮਾ ਦੀ ਕਿਰਪਾ ਹੋਈ। ਤਸਵੀਰ ਤੋਂ ਹੀ ਜਿਹੜੇ ਸ਼ਾਇਦ ਹਨ ਮੈਂ ਅੱਜ ਆਇਆ ਹੀ ਆ ਮੈਂ ਤਾਂ ਅਜ ਗਿਆ ਹੀ ਨਹੀਂ ਅੰਦਰ ਮੈਂ ਤਾਂ ਆ ਹੀ ਰਿਹਾ ਠੀਕ ਨਹੀਂ ਬਾਕੀ ਮਰਖਾ ਰੌਂਡ ਪਹਿਲਾ ਖੋਲਣਾ ਸੀਗਾ 8 ਵਜੇ ਹੁਣ ਤਾਂ ਮਰਖਾ ਕੰਪਲੀਟ ਹੋ ਗਿਆ ਹੁਣ ਦੂਜਾ ਰੌਂਡ ਖੋਲਣ ਵਾਲਾ ਹੈ ਜੀ ਗੇਟ ਤੇ ਵਧਾਈਆਂ ਮਿਲਣ ਲੱਗ ਪਈਆਂ ਮੈਨੂੰ ਤਾਂ ਪਹਿਲੇ ਗੇਟ ਤੇ ਵਧਾਈਆਂ ਦੇਣ ਦਾ ਪਏ ਸੀਗੇ ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪਤਾ ਲੱਗ ਗਿਆ ਮੈਨੂੰ ਤਾਂ ਚੱਟ ਤਾਂ ਕੋਈ ਪਤਾ ਨਹੀਂ ਮੈਨੂੰ ਲੱਗਦਾ ਜਿਹੜਾ ਮੇਨ ਗੇਟ ਤੇ ਵਧਾਈਆਂ ਮਿਲਡੀਆਂ ਤਾਂ ਹੋ ਸਕਦਾ ਮਨਸ਼ਿਕਰ ਮੰਨ ਕੇ ਚੱਲਦੇ ਹੋ 212 ਦੀ ਦੋ ਰਾਜਨੀਤਿਕ ਲੋਕਾਂ ਦੀ ਸਾਥਕਾਰ ਲੱਗੀ ਹੋਈ ਹੈ ਇੱਕ ਤਾਂ ਤੁਹਾਡੀ ਟਕਸੂਦਿੰਦਾ ਸਿੰਘ ਰੰਧਾਵਾ ਜੀ ਤੇ ਅਗਰ ਅ ਵੀ ਕਰਨਦਾ ਵੀ ਲੱਲੋ ਕਾਲੀਤਲ ਵਾਲੇ ਤਾਂ ਨਾ ਉਹ ਕਿਹੜਾ ਘੱਟ ਲੀਡਰ ਹੈ ਉਹਦਾ ਪ્યો ਸਪੀਕਰ ਹੈ ਵੱਡਾ ਲੀਡਰ ਹੈ ਉਹਦਾ ਵੀ ਨਾਮ ਲੱਲੋ ਉਹਦਾ ਵੀ ਸਾਖ ਉਹਦੀ ਕਿਤੇ ਬਚੀ ਹੈ ਉਹਦੀ ਵੀ ਤਾਂ ਲੱਗਣੀ ਹੈ ਦੋਨਾਂ ਦਾ ਕਿਨਾਂ ਤੀਜੇ ਦਾ ਵੀ ਨਾਮ ਵਿੱਚ ਰੱਖਿਆ ਕਰੋ ਉਹਨੂੰ ਵਿਚਾਰੇ ਨੂੰ ਕੋਈ ਪਿੱਛੇ ਕਰਤੀ ਮੇਰਾ ਮੁਕਾਬਲਾ ਦੋਨਾਂ ਚ ਕਿੰਨਿਆ ਜਾ ਰਿਹਾ ਮੈਂ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਯੋਰ ਤੇ ਉਹਨੇ ਵੀ ਬਥੇਰਾ ਲਾਇਆ ਧੰਨਵਾਦ ਤੇ ਥੋੜੀ ਕੋਈ ਖਣੋਂਦਾ ਜਿੱਤਣਵਾ ਤੇ ਸਾਰੇ ਖਣੋਂਦੇ ਨੇ ਲੱਡੂਆਂ ਦਾ ਆਰਡਰ ਦੇਤਾ ਜੀ ਫਿਰ ਪਰਮਾਤਮਾ ਸੱਚੇ ਬਾਦਸ਼ਾਹ ਨੇ ਕਬਜ਼ਾ ਚੱਲਿਆ ਆ ਰਿਹਾ ਕਬਜ਼ਾ ਟੁੱਟੂਗਾ ਉਹ ਤੋੜ ਦਾਂਗੇ ਜੀ ਕਬਜ਼ੇ ਤੇ ਕੋਈ ਕਬਜ਼ਾ ਨਹੀਂ ਰਹਿਣਾ ਸਭ ਤੋੜ ਦੇਣੇ ਪਰਮਾਤਮਾ ਸੱਚੇ ਬਾਦਸ਼ਾਹ ਨੇ ਬڑے بڑے ਵੱਡੇ ਕਬਜ਼ੇ ਬਾਈਚ ਵੀ ਤੋੜੇ ਐ ਸੋਵਾਰੀ ਵੀ ਟੁੱਟਣਗੇ ਕਬਜ਼ੇ ਕਿੰਨੀ ਲੀਡ ਲੈਣ ਵਾਲੇ ਕੀ ਲਾ ਦਾਂਗਾ ਇਹ ਤਾਂ ਪਰਮਾਤਮਾ ਨੂੰ ਪਤਾ ਜੀ ਸੱਚੇ ਬਾਦਸ਼ਾਹ ਮੈਂ ਕੀ ਦੱਸਦਾ ਜੀ ਤੇ ਖੜ ਕੇ ਮੈਂ ਕਿਹੜਾ ਕੋਈ ਬੜਾ ਜਾਣੀ ਜਾਣਾ ਕਿ ਮੈਨੂੰ ਪਤਾ ਕਿ ਕਿੰਨੀ ਲੀਡ ਮਣੀ ਜਾਂ ਆਕਾਲਪੁਰਖ ਨੂੰ ਪਤਾ ਜਾਂ ਅੰਦਰ ਦਾ ਵਾਜਿ ਪ੍ਰਬੰਧ ਕਿਦਾਂ ਦੇ ਕੀਤੇ ਹੋਏ ਜਿੱਤ ਦੀ ਖੁਸ਼ੀ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਜੀ ਅਸੀਂ ਕਾਹਦੇ ਪ੍ਰਬੰਧ ਕਰਨੇ ਨੇ ਉਹ ਅਸੀਂ ਤੁਹਾਨੂੰ ਪਤਾ ਆਮ ਆਦੀ ਪਾਰਟੀ ਜਿੱਦਾਂ ਦਾ ਮੈਂ ਉਦਾਂ ਦੇ ਮੇਰੇ ਵਰਕਰ ਤੁਹਾਡੇ ਜਿਹੜੇ ਤੋਂ ਖੁਸ਼ੀ ਦਾ ਪਾ ਲੱਗਣ ਰਿਹਾ ਉਹ ਮੈਂ ਖੁਸ਼ ਰਹਿਣ ਵਾਲਾ ਬੰਦਾ ਮੈਂ ਚੜ੍ਹਦੀ ਕਲਾ 'ਚ ਰਹਿਣ ਵਾਲਾ ਬੰਦਾ ਠੀਕ ਨਹੀਂ ਦੂਜਿਆਂ ਨੂੰ ਵੀ ਕਿਤੇ ਉਹਨਾਂ ਦੇ ਵੀ ਕੈਮਰੇ ਕੋ ਮੇਰੇ ਬਾਰੇ ਉਹ ਵੀ ਕੋ ਆਇਆ ਕਿ ਨਹੀਂ ਤੇ ਆਜ ਨਹੀਂ ਕੋ ਆਉਣਾ ਵੀ ਨਹੀਂ ਆ ਫਿਰ ਰੰਧਾਵਾ ਸਾਹਿਬ ਰੰਧਾਵਾ ਸਾਹਿਬ ਕਦੀ ਵੇਲਾ ਸੀ ਸਰਪੰਚੀ ਵਾਸਤੇ ਕਹਿ ਰਹੇ ਸੀ ਤੇ ਅੱਜ ਪਰਮਾਤਮਾ ਨੇ ਬਖਸ਼ਿਸ਼ ਕੀਤੀ ਐਮਐਲਏ ਉਹ ਵੀ ਉਹਦੇ ਸਾਹਮਣੇ ਜਿਹਦੇ ਕੋ ਸਰਪੰਚੀ ਮੰਗੀ ਆ ਰਹੀ ਸੀ ਤੁਹਾਡੇ ਪਰਿਵਾਰਾ ਇਹ ਦੇਖੋ ਜੀ ਕਾਲਪੁਰਖ ਦੇ ਘਰ ਬੜਾ ਕੁਛ ਹੈ ਉਹ ਵੀ ਸਮਾਂ ਸੀ ਜਦੋਂ ਸਰਪੰਚੀ ਦਾ ਪੰਗਾ ਪਿਆ ਉਹ ਵੀ ਸਮਾਂ ਜਦੋਂ ਜੱਟ ਦੇ 85% ਆਮਾਦੀ ਪਾਰਟੀ ਦੇ ਬਣੇ ਇਹ ਸਭ ਕੁਦਰਤ ਦੀਆਂ ਖੇਡਾਂ ਨੇ ਪਰਮਾਤਮਾ ਘਰਾਉਂਦਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ ਰਸਤੇ ਪ੍ਰਮਾਤਮਾ ਖੁਦ ਦਿੰਦਾ ਠੀਕ ਆ ਮੈਨੂੰ ਪ੍ਰਮਾਤਮਾ ਨੇ ਰਸਤਾ ਦਿੱਤਾ ਕਿਸੇ ਬੰਦੇ ਨੇ ਨਹੀਂ ਦਿੱਤਾ ਇਸ ਕਰਕੇ ਜੇ ਪ੍ਰਮਾਤਮਾ ਨੇ ਮੈਨੂੰ ਰਸਤਾ ਦਿੱਤਾ ਤਾਂ ਮੇਰੀ ਫਤਿਹ ਵੀ ਪ੍ਰਮਾਤਮਾ ਨੇ ਕਰਾਉਣੀ ਹੈ ਰਿਜ਼ਲਟ ਬਹੁਤ ਵਧੀਆ ਆਏਗਾ ਪ੍ਰਮਾਤਮਾ ਦੀ ਕਿਰਪਾ ਹੋਈ ਤਸਵੀਰ ਤੋਂ ਹੀ ਜਿਹੜੇ ਸ਼ਾਇਦ ਹਨ ਮੈਂ ਅੱਜ ਆਇਆ ਹੀ ਆ ਮੈਂ ਤਾਂ ਅਜ ਗਿਆ ਹੀ ਨਹੀਂ ਅੰਦਰ ਮੈਂ ਤਾਂ ਆ ਹੀ ਰਿਹਾ ਠੀਕ ਨਹੀਂ ਬਾਕੀ ਮਰਖਾ ਰੌਂਡ ਪਹਿਲਾ ਖੋਲਣਾ ਸੀਗਾ 8 ਵਜੇ ਹੁਣ ਤਾਂ ਮਰਖਾ ਕੰਪਲੀਟ ਹੋ ਗਿਆ ਹੁਣ ਦੂਜਾ ਰੌਂਡ ਖੋਲਣ ਵਾਲਾ ਹੈ ਜੀ ਗੇਟ ਤੇ ਵਧਾਈਆਂ ਮਿਲਣ ਲੱਗ ਪਈਆਂ ਮੈਨੂੰ ਤਾਂ ਪਹਿਲੇ ਗੇਟ ਤੇ ਵਧਾਈਆਂ ਦੇਣ ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪਤਾ ਲੱਗ ਗਿਆ ਮੈਨੂੰ ਤਾਂ ਚੱਟਦਾ ਕੋਈ ਪਤਾ ਨਹੀਂ ਮੈਨੂੰ ਲੱਗਦਾ ਜਿਹੜਾ ਮੇਨ ਗੇਟ ਤੇ ਬਤਾਈਆਂ ਮਿੰਡੀਆਂ ਤਾਂ ਮਨਕੇ ਮਨਕੇ ਚੱਲਦੇ ਉਹ 212 ਦੀ ਦੋਰ ਆ ਜਿਹੜੀ ਲੋਕਾਂ ਦੀ ਸਾਥ-ਸਾਥ ਲੱਗੀ ਹੋਈ ਹੈ ਇੱਕ ਤਾਂ ਤੁਹਾਡੀ ਟੈਕ ਸੁਖਿੰਦਰ ਸਿੰਘ ਦਾਵਾ ਹੈ ਤੇ ਜੇ ਅਗਰ ਅ ਵੀ ਕਰਨਦਾ ਵੀ ਲੱਲੋ ਕਾਲੀਦਲ ਵਾਲੇ ਤਾਂ ਨਾ ਉਹ ਕਿਹੜਾ ਘੱਟ ਲੀਡਰ ਹੈ ਉਹਦਾ ਪ્યો ਸਪੀਕਰ ਹੈ ਵੱਡਾ ਲੀਡਰ ਰਿਹਾ ਹੈ ਉਹਦਾ ਵੀ ਨਾਮ ਲੈ ਲੋ ਉਹਦਾ ਵੀ ਸਾਖ ਉਹਦੀ ਕਿਤੇ ਬਚੀ ਆ ਉਹਦੀ ਵੀ ਤਾਂ ਲੱਗਣੀ ਹੈ ਦੋਨਾਂ ਦਾ ਕਹਿੰਦੇ ਤੀਜੇ ਦਾ ਵੀ ਨਾਮ ਵਿੱਚ ਰੱਖਿਆ ਕਰੋ ਉਹਨੂੰ ਵਿਚਾਰੇ ਨੂੰ ਕੋਈ ਪਿੱਛੇ ਕਰਤੀ ਮੇਰਾ ਮੁਕਾਬਲਾ ਦੋਨਾਂ ਚ ਕਿੰਨਾ ਜਾ ਰਿਆ ਮੈਂ ਜੀ ਕਾਂਗਰਸ ਤੇ ਆਮ ਆਦਮੀ ਪਾਰ ਤੇ ਜੋਰ ਤੇ ਉਹਨੇ ਵੀ ਬਥੇਰਾ ਲਾਇਆ ਧੰਨਵਾਦ ਤੇ ਥੋੜੀ ਕੋਈ ਖਣੋਂ ਦਾ ਜਿੱਤਣਵਾ ਤੇ ਸਾਰੇ ਖਣੋਂਦੇ ਨੇ ਲੱਡੂਆਂ ਦਾ ਆਰਡਰ ਦੇਤਾ ਜੀ ਫਿਰ ਪਰਮਾਤਮਾ ਸੱਚੇ ਬਾਦਸ਼ਾਹ ਤੇ ਤੇਰਾ ਲੱਗਦਾ ਪਿਆਰ ਦਾ ਉਹ ਕਬਜ਼ਾ ਚੱਲਿਆ ਆ ਕਬਜ਼ਾ ਟਟੂ ਦਾ ਉਹ ਤੋੜ ਦਾਂਗੇ ਜੀ ਕਬਜ਼ੇ ਤੇ ਕੋਈ ਕਬਜ਼ਾ ਨਹੀਂ ਰਹਿਣਾ ਸਭ ਤੋੜ ਦੇਣੇ ਪਰਮਾਤਮਾ ਸੱਚੇ ਬਾਦਸ਼ਾਹ ਨੇ ਬڑے بڑے ਵੱਡੇ ਕਬਜ਼ੇ ਬਾਈਚ ਵੀ ਤੋੜੇ ਐ ਸੋਵਾਰੀ ਵੀ ਟੁੱਟਣਗੇ ਕਬਜ਼ੇ ਕਿੰਨੀ ਲੀਡਾਂ ਵਾਲੇ ਕੀ ਲਾ ਦਾਂਗਾ ਇਹ ਤਾਂ ਪਰਮਾਤਮਾ ਨੂੰ ਪਤਾ ਜੀ ਸੱਚੇ ਪਾਤਸ਼ਾਹ ਮੈਂ ਕੀ ਦੱਸਦਾ ਜੀ ਤੇ ਖੜ ਕੇ ਮੈਂ ਕਿਹੜਾ ਕੋਈ ਬੜਾ ਜਾਣੀ ਜਾਣਾਂ ਕਿ ਮੈਨੂੰ ਪਤਾ ਕਿ ਕਿੰਨੀ ਲੀਡ ਮਣੀ ਜਾਂ ਆਕਾਲ ਪੁਰਖ ਨੂੰ ਪਤਾ ਜਾਂ ਅੰਦਰ ਮਸ਼ੀਨਾਂ ਚ ਜਿਹੜੀ ਕੀਤੀ ਹੁੰਦੀ ਉਹਨਾਂ ਨੂੰ ਪਤਾ ਸਾਵਾ ਜੀ ਪ੍ਰਬੰਧ ਕਿਦਾਂ ਦੇ ਕੀਤੇ ਹੋਏ ਇਹ ਜਿੱਤ ਦੀ ਖੁਸ਼ੀ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਜੀ ਅਸੀਂ ਕਾਹਦੇ ਪ੍ਰਬੰਧ ਕਰਨੇ ਨੇ ਉਹ ਅਸੀਂ ਤੁਹਾਨੂੰ ਪਤਾ ਆਮ ਆਦੀ ਪਾਰਟੀ ਜਿੱਦਾਂ ਦਾ ਮੈਂ ਉਦਾਂ ਦੇ ਮੇਰੇ ਵਰਕਰ ਤੁਹਾਡੇ ਜਿਹੜੇ ਤੋਂ ਖੁਸ਼ੀ ਦਾ ਪਾ ਲੱਗਣ ਰਿਹਾ ਉਹ ਮੈਂ ਖੁਸ਼ ਰ ਮੈਂ ਚੜ੍ਹਦੀ ਕਲਾ ਚ ਰਹਿਣ ਵਾਲਾ ਬੰਦਾ ਠੀਕ ਨਹੀਂ ਦੂਜਿਆਂ ਨੂੰ ਵੀ ਕਿਤੇ ਉਹਨਾਂ ਤੇ ਵੀ ਕੈਮਰੇ ਕੋ ਮੇਰੇ ਬਾਰੇ ਉਹ ਵੀ ਕੋ ਆਇਆ ਕਿ ਨਹੀਂ ਤੇ ਆਜ ਨਹੀਂ ਕੋ ਆਉਣਾ ਵੀ ਨਹੀਂ ਆ ਫਿਰ ਰਿੰਦਾਵਾ ਸਾਹਿਬ ਰਿੰਦਾਵਾ ਸਾਹਿਬ ਕਦੀ ਵੇਲਾ ਸੀ ਸਰਪੰਚੀ ਵਾਸਤੇ ਕਹਿ ਰਹੇ ਸੀ ਤੇ ਅੱਜ ਪਰਮਾਤਮਾ ਨੇ ਬਖਸ਼ਿਸ਼ ਕੀਤੀ ਐਮਐਲਏ ਉਹ ਵੀ ਉਹਦੇ ਸਾਹਮਣੇ ਜਿਹਦੇ ਕੋ ਸਰਪੰਚੀ ਮੰਗੀ ਆ ਰਹੀ ਸੀ ਤੁਹਾਡੇ ਪਰਿਵਾਰਾ ਜੀ ਦੇਖੋ ਜੀ ਕਾਲਪੁਰਖ ਦੇ ਘਰ ਬੜਾ ਕੁਝ ਹੈ ਉਹ ਵੀ ਸਮਾਂ ਸੀ ਜਦੋਂ ਸਰਪੰਚੀ ਦਾ ਪੰਗਾ ਪਿਆ ਉਹ ਵੀ ਸਮਾਂ ਹੈ ਜਦੋਂ ਜੱਟ ਦੇ 85% ਆਮਾਦੀ ਪਾਰਟੀ ਤੇ ਬਣੇ ਇਹ ਸਭ ਕੁਦਰਤ ਦੀਆਂ ਖੇਡਾਂ ਨੇ ਪਰਮਾਤਮਾ ਕਰਾਉਂਦਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ ਰਸਤੇ ਪਰਮਾਤਮਾ ਖੁਦ ਦਿੰਦਾ ਠੀਕ ਹੈ ਮੈਨੂੰ ਪਰਮਾਤਮਾ ਨੇ ਰਸਤਾ ਦਿੱਤਾ ਕਿਸੇ ਬੰਦੇ ਨੇ ਨਹੀਂ ਦਿੱਤਾ ਇਸ ਕਰਕੇ ਜੇ ਪਰਮਾਤਮਾ ਨੇ ਮੈਨੂੰ ਰਸਤਾ ਦਿੱਤਾ ਤਾਂ ਮੇਰੀ ਫਤਿਹ ਵੀ ਪਰਮਾਤਮਾ ਨੇ ਕਰਾਉਣੀ ਹੈ